ਇੱਥੇ ਫਲ ਕਰਮਾਂ ਦੇ ਮਿਲਦੇ ਨੇ, ਭਾਂਡੇ ਸਾਰੇ ਇੱਕੋ ਹੀ ਨੇ ਘੜੇ। ਫਲ ਕਰਮਾਂ ਦੇ ਮਿਲਦੇ ਨੇ, ਭਾਂਡੇ ਸਾਰੇ ਇੱਕ ਨੇ ਘੜੇ। ਭਾਂਡੇ ਸਾਰੇ। ਵਾਹ। ਵਾਹ। ਗੱਜ ਕੇ। ਓਏ ਤੇ ਫਲ ਕਰਮਾਂ ਦੇ ਮਿਲਦੇ, ਕਰਮਾਂ ਦੇ ਫਲ ਮਿਲਦੇ ਨੇ, ਭਾਂਡੇ ਸਾਰੇ ਇੱਕੋ ਹੀ ਨੇ। ਫਲ ਕਰਮਾਂ ਦੇ ਮਿਲਦੇ ਨੇ, ਭਾਂਡੇ ਸਾਰੇ ਇੱਕੋ ਹੀ ਨੇ ਘੜੇ। ਬਾਣੀ ਕਹਿੰਦੀ ਭਾਂਡੇ ਸਾਰੇ ਇੱਕੋ ਹੀ ਨੇ, ਪਿਆਰੇ ਜੀ, ਭਾਂਡੇ ਸਾਰੇ ਇੱਕੋ ਹੀ ਨੇ ਘੜੇ। ਇੱਥੇ ਫਲ ਕਰਮਾਂ ਦੇ ਸੱਜਣਾ ਮਿਲਣੇ ਨੇ। ਓਏ ਇੱਥੇ ਫਲ ਕਰਮਾਂ ਦੇ ਮਿਲਣੇ ਨੇ।
ਹਾਂਜੀ, ਆਪੇ ਭਾਂਡੇ ਸਾਜੀਅਨ, ਆਪੇ ਪੂਰਨ ਦੇ। ਇਕ ਨੀ ਦੁੱਧ ਇਕ ਨਿਹਾਲੀ ਪੈ ਸਾਵਣ, ਇਕ ਉੱਪਰ ਰਹਿਣ ਖੜੇ। ਆਪੇ ਸਾਜੇ ਕਰੇ ਆਪ, ਜਾਈ ਪੀ ਰਖੈ ਆਪ। ਇਸ ਨੂੰ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਪੌੜੀ ਅੱਡੇ ਕੀਆਂ ਵਡਿਆ। ਸੋ ਕਰਤਾ ਕਾਦਰ ਕਰੀਮ, ਦੇ ਜੀਆਂ ਰਿਜ਼ਕ ਸਮਾਏ। ਆਈਆਂ ਰੰਗ ਨਾਨਕ ਏਕੀ ਵਾਰੀ ਉਰ ਦੂਜੀ ਨਾਹੀ ਜਾਏ। ਬੋਲੋ ਸਤਿਨਾਮ। ਵਾਹ।
ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜ਼ਕ ਸਮਾਏ।
ਦੇ ਜੀਆਂ ਰਿਜ਼ਕ ਸਮਾਏ।
ਸੋਢੀ ਤਿਨੈ ਪਾਏ। ਨਾਨਕ ਏਕੀ ਵਾਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਤਿਸੈ ਰਜਾਏ, ਸੋ ਕਰੇ ਤਿਸੈ ਰਜਾਏ। ਸੁਧ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ। ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ, ਗੋੜ ਮਣੀ ਮਠ ਭੂਲ ਨ। ਦੀਨਨ ਕੀ ਪ੍ਰਤਿਪਾਲ ਕਰੈ ਨਿਤ, ਸੰਤੋ ਵਾਰ ਗਨੀ ਮਨ ਗਾਰੇ। ਪਛ ਪਛੂ ਨਗ ਨਾਗ ਨਰਾਧਪ, ਸਰਬ ਸਮੈ ਮੋ ਕੋ ਪ੍ਰਤਿਪਾਰੈ। ਪੋਖਤ ਹੈ ਜਲ ਮੈਂ, ਥਲ ਮੈਂ, ਪਲ ਮੈਂ, ਕਲ ਕੇ ਨਹੀਂ ਕਰਮ। ਰਖਤ ਹੈ ਅਪਨੋ ਕਰ ਦੈ ਕਰ, ਪਾਪ ਸਮੂਹ ਨ ਪੇਟ। ਔਰ ਕੀ ਬਾਤ ਕਹਾਂ ਕਹਿ ਕੋ ਤੋ, ਸੋ ਪੇਟ ਹੀ ਕੇ ਪਟ ਬੀਚ ਵਿੱਚ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ। ਭਗਵਾਨ ਸ੍ਰੀ ਚੰਦਰੇ ਨਮः, ਭਗਵਾਨ ਸ੍ਰੀ ਚੰਦਰੇ ਨਮः, ਭਗਵਾਨ ਸ੍ਰੀ ਚੰਦਰੇ ਨਮः। ਮਹਾਰਾਜ ਜੀਆਂ ਦੇ ਪਵਿੱਤਰ ਸਥਾਨ ਦੇ ਉੱਤੇ ਸਤਪੁਰਸ਼ ਸ਼੍ਰੀਮਾਨ ਸੰਤ ਬਾਬਾ ਰਣਜੋਧ ਸਿੰਘ ਜੀ ਮਹਾਰਾਜ, ਉਹਨਾਂ ਮਹਾਂਪੁਰਖਾਂ ਦੇ ਪਵਿੱਤਰ ਸਥਾਨਾਂ ਦੇ ਉੱਤੇ ਮੇਰੇ ਤੋਂ ਪਹਿਲਾਂ ਬਹੁਤ ਹੀ ਰਸ ਭਿੰਨੇ ਰਾਗ ਦੇ ਔਰ ਪਿਆਰ ਦੇ ਵਿੱਚ, ਰਾਗ ਨਾਮ ਪਿਆਰ ਦਾ। ਜਦੋਂ ਪਿਆਰ ਅਕਾਲ ਪੁਰਖ ਦਾ ਸ਼ਬਦ ਦੇ ਨਾਲ ਪਿਆਰ ਹੋਣਾ, ਐਟੋਮੈਟਿਕ ਹੀ ਰਾਗ ਬਣ ਜਾਂਦਾ। ਬੇਸ਼ੱਕ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੇ ਕੋਲ ਹਰਿਮੰਦਰ ਸਾਹਿਬ ਦੀ ਧਰਤੀ ਦੇ ਉੱਤੇ ਉਹਨਾਂ ਰਾਗਾਂ ਨੇ ਜਾਣਾ। ਐ ਗੁਰੂ ਅਰਜਨ ਦੇਵ ਮਹਾਰਾਜ, ਕਿਸੇ ਦੇ ਹੱਥ ਟੁੱਟਿਆ, ਕਿਸੇ ਦੀ ਲੱਤ ਟੁੱਟੀ ਹੈ, ਕੋਈ ਕਾਣਾ, ਕੋਈ ਲੁੱਲਾ, ਕੋਈ ਲੰਗੜਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਤੁਹਾਨੂੰ ਕੀ ਹੋਇਆ? ਕਹਿੰਦੇ, ਮਹਾਰਾਜ, ਕਲਯੁਗ ਦਾ ਸਮਾਂ ਹੈ, ਤੁਹਾਡੇ ਰਾਗੀ ਸਾਨੂੰ ਤੋੜ ਮਰੋੜ ਕੇ ਪੇਸ਼ ਕਰ ਰਹੇ ਹੈ। ਐ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਕਿਰਪਾ ਕਰੋ। ਐਵੇਂ ਨਹੀਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਪਾਰੋ ਤੇ ਜੁਲਕਾ ਨੇ ਵੈਸੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਇਹ ਬੇਨਤੀ ਕੀਤੀ। ਸਵਾਲ ਕਦੇ ਹੰਕਾਰੀ ਪੁਰਸ਼ ਕਰਦਾ ਹੁੰਦਾ, ਨਿਮਰਤਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਜਾ ਕੇ ਤੁਹਾਨੂੰ ਫਲ ਦੇ ਹੀ ਦਿੰਦੀ ਹੈ। ਮੇਰੇ ਮਨ ਦੇ ਵਿੱਚ ਹੀ ਸੀ। ਵੈਸੇ ਤਾਂ ਮਹਾਂਪੁਰਸ਼ ਕਹਿੰਦੇ ਇੰਨਾ ਸਮਾਂ, ਮੈਂ ਕਿਹਾ ਸਤ ਵਚਨ, ਕਿਉਂਕਿ ਮੇਰਾ ਨਿਤਨੇਮ ਰਹਿੰਦਾ ਸੀ ਆਸਾ ਦੀ ਵਾਰ ਦਾ। ਜਿਹੜੇ ਪੁਰਸ਼ ਨਿਤ ਦਾ ਨੇਮ ਕਰਦੇ ਐ, ਆਸਾ ਪੂਰੀਆਂ ਕਰਨ ਵਾਲੀ ਆਸਾ ਜੀ ਦੀ ਵਾਰ ਦੀ ਬਾਣੀ ਦਾ ਆਨੰਦ ਹੀ ਆਨੰਦ ਹੈ। ਮਨਾ ਹੋਰ ਕੀ ਕਰੇਗਾ। ਭਾਈ ਪਾਰੋ ਤੇ ਜੁਲਕਾ ਨੇ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਹੈ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਉਹ ਕੈਸੇ ਨੇ ਜਿਹੜੇ ਇੱਕ ਨਿਤ ਦਾ ਨੇਮ ਕਰਦੇ ਐ, ਉਹ ਸਮੇਂ ਦੇ ਬੰਧੇ ਦੇ ਵਿੱਚ ਹੈ, ਉਹ ਬੰਦੇਜ ਦੇ ਵਿੱਚ ਨੇ। ਬੱਧੇ ਕਰਨ ਸਲਾਮ ਖਸਮ ਨਾ ਭਾਣਿਆ। ਇੱਕ ਪਿਆਰ ਤੇ ਰਾਗ ਦੇ ਵਿੱਚ, ਬੈਰਾਗ ਦੇ ਵਿੱਚ, ਤਿਆਗ ਦੇ ਵਿੱਚ ਤੈਨੂੰ 24 ਘੰਟੇ ਗਾਉਂਦੇ ਆ। ਜਿਨ੍ਹਾਂ ਦਾ 24 ਘੰਟੇ ਜਪਜੀ ਸਾਹਿਬ ਚੱਲਦਾ ਹੈ, ਸ਼ਬਦ ਦਾ ਅਭਿਆਸ ਚੱਲਦਾ, ਕੈਸਾ ਹੋ ਐ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ। ਪਾਰੋ ਤੇ ਜੁਲਕਾ ਦੋ ਸਿੱਖ ਗੁਰੂ ਮਹਾਰਾਜ ਦੇ ਸਨਮੁਖ ਹੋ ਕੇ ਗੁਰੂ ਅਰਜਨ ਦੇਵ ਮਹਾਰਾਜ ਉਹ ਕੈਸੇ ਨੇ ਜਿਨ੍ਹਾਂ ਨਾ ਬਿਸਰੈ ਨਾਮ ਸੇ ਕੇ ਨੇਹ ਆ, ਕਿੰਨਾ ਵਰਗੇ ਨੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਪਿਆਰ ਦੇ ਨਾਲ ਤਿੰਨੇ ਹਿੱਸਿਆਂ 'ਚ ਪੜੇ ਹੋਏ ਇਲਾਕਾ ਸੰਤ ਮਹਾਰਾਜ ਦਾ ਰੱਬ ਦਾ ਹੈ। ਸੰਤ ਬਾਬਾ ਅਤਰ ਸਿੰਘ ਮਹਾਰਾਜ ਗੁਰਸਾਗਰ ਮਸਤੂਆਣਾ ਸਾਹਿਬ, ਕਿਉਂ ਇਹਨਾਂ ਧਰਤੀਆਂ ਦੇ ਉੱਤੇ ਦਾਸ ਦੇ ਗੁਰਦੇਵ ਸੰਤ ਮਹਾਰਾਜ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧ ਸਰ ਛੋੜਾ ਸਾਹਿਬ ਇਹਨਾਂ ਧਰਤੀਆਂ ਨੂੰ ਭਾਗ ਲਾਏ ਨੇ।
ਤਿੰਨ ਹਿੱਸਿਆਂ ਦੇ ਵਿੱਚ ਗੱਜ ਗੱਜ ਕੇ ਬਹੁਤ ਥੋੜ੍ਹਾ ਸਮਾਂ, ਥੋੜ੍ਹੇ ਸਮੇਂ 'ਚ ਬਹੁਤਾ ਲਾਭ, ਜ਼ਿਆਦਾ ਸਮਾਂ ਨਾ ਲਈਏ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਉਸ ਬੇਨਤੀ ਨੂੰ ਕਬੂਲ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਭੇਦ ਨਾ ਜਾਣੋ ਮੂਲ ਸਾਈਂ ਜੇ। ਉਹ ਤਾਂ ਉਹਦੇ ਵਰਗੇ ਹੀ ਨੇ। ਓਏ ਉਹ ਤਾਂ ਸਾਈਂ ਵਰਗੇ ਨੇ, ਭੇਦ ਨਹੀਂ ਕੋਈ, ਭੇਦ ਨਾ ਕੋਈ। ਸਾਈਂ ਵਰਗੇ ਨੇ, ਭੇਦ ਨਾ ਕੋਈ, ਭੇਦ ਨਹੀਂ ਕੋਈ। ਸਾਈਂ ਵਰਗੇ। ਉਹ ਤਾਂ ਸਾਈਂ ਵਰਗੇ ਨੇ, ਭੇਦ ਨਹੀਂ ਕੋਈ, ਭੇਦ ਨਾ ਕੋਈ। ਸਾਈਂ ਵਰਗੇ ਨੇ, ਭੇਦ ਨਾ ਕੋਈ, ਭੇਦ ਨਹੀਂ ਕੋਈ। ਭੇਦ ਨਹੀਂ ਕੋਈ, ਭੇਦ ਨਹੀਂ ਕੋਈ, ਭੇਦ ਨਹੀਂ ਕੋਈ, ਭੇਦ ਨਾ ਕੋਈ। ਭੇਦ ਨਾ ਕੋਈ, ਭੇਦ ਨਾ ਕੋਈ, ਭੇਦ ਨਾ ਕੋਈ। ਸਾਈਂ ਵਰਗੇ ਨੇ, ਭੇਦ ਨਹੀਂ ਕੋਈ, ਭੇਦ ਨਾ। ਸਾਈਂ ਵਰਗੇ ਨੇ, ਭੇਦ ਨਹੀਂ ਕੋਈ, ਭੇਦ ਨਾ ਕੋਈ।
ਵਰਗੇ ਨੇ ਭੇਦ ਨਾ ਕੋਈ, ਭੇਦ ਨਾ ਕੋਈ। ਸਾਈਂ ਵਰਗੇ ਨੇ ਭੇਦ ਨਾ ਕੋਈ, ਭੇਦ ਨਾ ਕੋਈ।
ਨੇ ਭੇਦ ਨਾ ਕੋਈ, ਭੇਦ ਨਾ ਕੋਈ।
ਮਹਾਰਾਜ ਕਹਿੰਦੇ ਉਹ ਤਾਂ ਉਹਦੇ ਵਰਗੇ ਹੀ ਨੇ, ਸਾਈਂ ਵਰਗੇ। ਕਿੰਨੇ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਨੇ। ਸਿੱਖਾ ਤੇਰੇ ਜਿਹੜਾ ਲੋਟ ਆਉਂਦਾ, ਜਿਹੜਾ ਤੇਰੇ ਮੇਚ ਆਉਂਦਾ, ਜਿੱਥੇ ਤੇਰੀ ਅਕਲ ਖੜਦੀ ਹੈ, ਜਿੱਥੇ ਤੇਰੀ ਮੱਤ ਬੁੱਧ ਹੈ, ਇੱਥੇ ਰਾਮ ਸ਼ਬਦ ਵੀ ਹੈ, ਅੱਲਾ ਵੀ ਹੈ, ਵਾਹਿਗੁਰੂ ਵੀ ਹੈ। ਕਿੰਨੇ ਸ਼ਬਦ ਨੇ ਜਿੱਥੇ ਤੇਰਾ ਲੋਟ ਆਉਂਦਾ ਉੱਥੇ ਗੋਬਿੰਦ ਹੈ, ਪ੍ਰੀਤਮ ਹੈ। ਕਿੰਨੇ ਸ਼ਬਦ ਦੇ ਅਭਿਆਸ ਨੇ, ਜਿੰਨੇ ਮਰਜ਼ੀ ਕਰੀ ਚੱਲ। ਕਿੱਥੇ ਖੜਦਾ ਸਿੱਖ? ਗੁਰੂ ਤੇ ਖੜਦਾ, ਉਹਦੇ ਪਿਆਰਿਆਂ ਤੇ ਖੜਦਾ, ਉਹਦੇ ਸੇਵਕਾਂ ਤੇ ਖੜਦਾ। ਕਿੱਥੇ ਖੜਦਾ ਸੀ? ਖੜਨ ਵਾਸਤੇ ਮੇਰੇ ਮਨ ਦੇ ਵਿੱਚ ਖਿਆਲ ਸੀ, ਗਵਾਲੀਅਰ ਦੇ ਕਿਲ੍ਹੇ ਦੇ ਵਿੱਚ, ਧਿਆਨ ਦਿਓ ਥੋੜ੍ਹਾ ਸਮਾਂ ਲਵਾਂ ਮੈਂ ਤੋਂ। ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਅੱਜ ਤੋਂ ਤਕਰੀਬਨ 20-22 ਸਾਲ ਦੀ ਪਹਿਲਾਂ ਦੀ ਗੱਲ ਹੈ, ਅਸੀਂ ਗਏ ਹੋਏ ਗਵਾਲੀਅਰ ਦੇ ਕਿਲ੍ਹੇ ਤੇ, ਕਿਉਂਕਿ ਜਿਹੜੀ ਅੱਖੀਂ ਡਿੱਠੀ ਸੰਤਨ ਕੀ ਸੁਣ ਸਾਚੀ ਸਾਖੀ ਸੋ ਬੋਲੇ ਜੋ ਪੇਖੈ ਆਖੀ। ਜੇ ਵਕਤਾ ਜੇ ਉਹਦੇ ਅੰਦਰੋਂ ਵਸਤੂ ਉਤਰੀ ਹੁੰਦੀ ਹੈ ਤਾਂ ਹੀ ਅੱਗੇ ਉਹ ਧੀਰਜ ਦੇ ਸਕਦਾ ਕਿਸੇ ਨੂੰ ਸੁਣਾ ਕੇ। ਗਵਾਲੀਅਰ ਦੇ ਕਿਲ੍ਹੇ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਇੱਧਰਲੇ ਪਾਸੇ ਦਰਬਾਰ ਸਾਹਿਬ ਬਣੇ ਹੋਏ ਆ, ਜਾਂਦੇ ਨੇ ਜਿਹੜੇ ਸਿੱਖਾਂ ਨੇ ਦਰਸ਼ਨ ਕੀਤੇ। ਖੱਬੇ ਪਾਸੇ ਜਾ ਕੇ ਉਹ ਖੂਹ ਬਣੇ ਹੋਏ ਨੇ, ਉਹ ਥੰਮਲੇ ਨੇ ਬੜੇ ਮੋਟੇ ਮੋਟੇ, ਸੰਗਲ ਅੱਜ ਵੀ ਲੱਗੇ ਹੋਏ ਨੇ। ਛੇਵੇਂ ਪਾਤਸ਼ਾਹ ਮਹਾਰਾਜ ਦੇ ਸਨਮੁਖ ਉਹ 52 ਰਾਜੇ ਸੀ। ਇੱਕ ਖੂਹ ਦੇ ਵਿੱਚ ਇਤਿਹਾਸ ਦੱਸਦਾ, ਕਹਿੰਦੇ ਉੱਥੋਂ ਦੇ ਵਿਦਵਾਨ ਜਿਹੜੇ ਕਹਿੰਦੇ ਕਹਾਉਂਦੇ ਸੀ, ਕਿਉਂਕਿ ਜਪ ਤਪ ਕੀਏ ਬਹੁਤ ਮੈਂ ਭਾਈ ਤੋ ਮੇਰਾ ਉਰ ਸ਼ਾਂਤ ਨਾ ਆਇਆ। ਜਪ ਤਪ ਹੋ ਗਿਆ, ਬੰਦਗੀ ਹੋ ਗਈ, ਭਜਨ ਪਾਠ ਹੋ ਗਿਆ, ਨਿਤਨੇਮ ਹੋ ਗਿਆ, ਕਰਮ ਕਾਂਡ ਹੋ ਗਿਆ, ਇਹ ਤਾਂ ਹੀ ਸਫਲ ਨੇ। ਰਿਸ਼ਤੇ ਜਿੰਨੇ ਮਰਜ਼ੀ ਕਰ ਲਿਓ, ਜਿੰਨਾ ਟਾਈਮ ਵਿਚੋਲਾ ਨਹੀਂ ਨਾ ਪੈਂਦਾ ਵਿੱਚ, ਰਿਸ਼ਤਾ ਪਾਰ ਨਹੀਂ ਚੜ੍ਹਦਾ। ਆਹ ਹਾਲਾਤ ਸੰਸਾਰ ਦੇ ਦੇਖ ਰਹੇ ਹਾਂ, ਕਿਹੜੇ ਕਿਹੜੇ ਹਾਲਾਤ ਹੋ ਜਾਂਦੇ ਆ। ਉਸ ਸਥਾਨ ਦੇ ਉੱਤੇ ਦਾਸ ਜਦੋਂ ਗਏ ਆ, ਮਹਾਂਪੁਰਸ਼ ਨਾਲ ਸੀ, ਉੱਥੇ ਇੱਕ ਫੱਟੀ ਦੇ ਉੱਤੇ ਉੱਕਰ ਕੇ ਜਿਹੜੇ ਸਰੀਰ ਗਏ ਨੇ, ਯਾਦ ਹੋਣਾ। ਗੁਨਾ ਸ਼ਹਿਰ ਦਾ ਰਾਜਾ ਉਧਰ ਟਹਿਲਣ ਵਾਸਤੇ ਜਾ ਰਿਹਾ ਹੈ, ਦੋ ਸਖੀਆਂ ਪਾਣੀ ਭਰਦੀਆਂ ਨੇ।
ਮੈਂ ਪਿਛਲੇ ਦਿਨੀ ਸੰਤਾਂ ਕੋਲੇ ਆਇਆ ਤੇ ਇਹਨਾਂ ਨੇ ਇੱਕ ਮੈਨੂੰ ਵਸਤੂ ਦਿੱਤੀ, ਸਾਂਭ ਕੇ ਰੱਖੀ ਹੈ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ, ਕਮਰੇ 'ਚ। ਦੋ ਸਖੀਆਂ ਜਦੋਂ ਪਾਣੀ ਭਰਦੀਆਂ ਨੇ ਖੂਹ ਦੇ ਵਿੱਚੋਂ, ਖੂਹ ਦੇ ਵਿੱਚੋਂ ਪਾਣੀ ਭਰ ਕੇ ਜਦੋਂ ਵਾਪਸ ਆ ਰਹੀਆਂ ਨੇ, ਦੋ ਸਾਹਨ ਲੜਦੇ ਲੜਦੇ ਆਪਸ ਦੇ ਵਿੱਚ ਟਕਰਾਉਂਦੇ ਹੋਏ ਜਦੋਂ ਸਖੀਆਂ ਦੇ ਕੋਲੇ ਆਏ ਨਾ, ਇੱਕ ਸਖੀ ਨੇ ਆਪਣੀ ਗਾਗਰ ਪਾਣੀ ਦੀ ਲਾਹ ਕੇ ਉਹਨਾਂ ਦੋਨੇ ਸਾਹਨਾਂ ਨੂੰ ਇਸ ਤਰ੍ਹਾਂ ਹੱਥ ਤੋਂ ਫੜ ਕੇ ਨਾ ਇੱਕ ਪਾਸੇ ਕਰ ਦਿੱਤਾ। ਉਸ ਇਲਾਕੇ ਦਾ ਜਿਹੜਾ ਰਾਜਾ ਸੀ, ਕਿਉਂਕਿ 52 ਰਾਜੇ, ਜ਼ਿਆਦਾ ਜਿਹੜੇ ਰਾਜੇ ਸੀ ਉਹ ਇੱਧਰ ਧੌਲਪੁਰ ਏਰੀਏ ਦੇ ਸੀ, ਰਾਜਸਥਾਨ ਏਰੀਏ ਆ, ਰਾਜਸਥਾਨ ਦਾ ਥੋੜ੍ਹਾ ਜਿਹਾ ਹਿੱਸਾ ਪੈਂਦਾ। ਉਹਨੇ ਸਖੀ ਨੇ ਆਪਣੀ ਗਾਗਰ ਇੱਕ ਪਾਸੇ ਰੱਖ ਕੇ ਉਹਨਾਂ ਸਾਹਨਾਂ ਨੂੰ ਫੜ ਕੇ ਦੋ ਆਪਦੇ ਹੱਥਾਂ ਦੇ ਨਾਲ ਇੱਕ ਨੂੰ ਇੱਧਰ ਕਰ ਦਿੱਤਾ, ਇੱਕ ਨੂੰ ਇੱਧਰ ਕਰ ਦਿੱਤਾ। ਜਦੋਂ ਰਾਜਾ ਲੰਘਿਆ ਜਾਂਦਾ ਦੇਖ ਰਿਹਾ, ਬੇਸ਼ੱਕ ਜਦੋਂ ਰਾਜ ਭਾਗ ਹੈ, ਭੂਪਨ ਬੋਧ ਸੁਬੋਧ ਨਹੀਂ ਅਤ ਕੌਤਕ ਮਾਹਿ ਰਹੇ ਲਪਟਾਏ। ਸ਼ਾਸਤਰ ਵਾਲੇ ਕਹਿ ਰਹੇ ਨੇ ਕਿ ਰਾਜਿਆਂ ਨੂੰ ਗਿਆਨ ਹੈ ਪਰ ਬ੍ਰਹਮ ਗਿਆਨ ਨਹੀਂ, ਬੋਧ ਹੈ ਸੁਬੋਧ ਨਹੀਂ ਹੈ। ਉਸ ਸਖੀ ਨੇ ਜਦੋਂ ਦੋਨਾਂ ਸਾਹਨਾਂ ਨੂੰ ਇੱਕ ਪਾਸੇ ਕਰ ਦਿੱਤਾ, ਐਡਾ ਬਲ ਸੀ ਉਹਦੇ ਅੰਦਰ। ਰਾਜਾ ਦੇਖਦਾ ਹੈ
ਇਹ ਜਤ ਸਤ ਦੇ ਵਿੱਚ ਕਾਇਮ ਹੈ। ਇਹਦਾ ਜਤ ਸਤ ਜਿਹੜਾ ਹੈ, ਇਸ ਲੜਕੀ ਦਾ ਜਤ ਸਤ ਕਾਇਮ ਹੋਣ ਦੇ ਬਾਵਜੂਦ ਇਹਨੇ ਐਡੀ ਬਲ ਇਹਦੇ ਅੰਦਰ
ਹੈ। ਰਾਜੇ ਨੇ ਆਪਦਾ ਲੌ ਲਸ਼ਕਰ ਸੀ ਜਿਹੜਾ ਰੋਕ ਕੇ ਲੜਕੀ ਨੂੰ ਬੁਲਾਇਆ, ਲੜਕੀ ਨਾਲ ਗੱਲ ਕਰਦਾ, ਮੈਂ ਤੇਰੇ ਨਾਲ ਸ਼ਾਦੀ ਕਰਨੀ ਹੈ। ਪਹਿਲੇ ਸਮੇਂ ਦੇ ਵਿੱਚ ਗੁਣ ਦੇਖੇ ਜਾਂਦੇ ਸੀ, ਅੱਜ ਜਾਇਦਾਦਾਂ ਦੇਖੀਆਂ ਜਾਂਦੀਆਂ ਨੇ, ਅੱਜ ਚੰਮ ਦੇਖੇ ਜਾਂਦੇ ਨੇ। ਪਿਛਲੇ ਸਮਿਆਂ ਦੇ ਵਿੱਚ ਜਪ ਤਪ ਦੇਖਿਆ ਜਾਂਦਾ ਸੀ, ਗਿਆਨ ਦੇਖਿਆ ਜਾਂਦਾ ਸੀ। ਉਸ ਰਾਜੇ ਨੇ ਜਦੋਂ ਲੜਕੀ ਨੂੰ ਕਿਹਾ ਮੈਂ ਤੇਰੇ ਨਾਲ ਸ਼ਾਦੀ ਕਰਨੀ, ਤਥਾਸਤੂ ਕਹਤੇ, ਲੇਕਿਨ ਰਾਜੇ ਦੇ ਅੱਗੇ ਸ਼ਰਤ ਰੱਖ ਦਿੱਤੀ ਉਸ ਲੜਕੀ ਨੇ, ਰਾਜਾ ਜੀ ਜਿਸ ਖੂਹ ਦਾ ਮੈਂ ਪਾਣੀ ਭਰ ਕੇ ਛਕਦੀ ਹਾਂ, ਕਿੰਨਾ ਲੰਮਾ ਪੈਂਡਾ ਤੈਅ ਕਰਕੇ ਮੈਂ ਵਾਪਸ ਜਾਨੀ ਆਪਣੇ ਪਿਓ ਦੀ ਕੁਟੀਆ ਦੇ ਵਿੱਚ, ਮੈਨੂੰ ਜਿੱਥੇ ਮਰਜ਼ੀ ਰੱਖ ਲਈ, ਇਸ ਖੂਹ ਦਾ ਜਲ ਮੈਂ ਛਕਣਾ, ਇਹ ਤੋਂ ਬਿਨਾਂ ਮੇਰਾ ਪਾਰ ਉਤਾਰਾ ਨਹੀਂ। ਇਹ ਜਿਹੜਾ ਚਸ਼ਮਾ ਹੈ ਇਹਦੇ ਵਿੱਚ ਹੀ ਆਨੰਦ ਹੈ। ਤਥਾਸਤੂ ਕਹਿ ਦਿੱਤਾ। ਉਸ ਵਕਤ ਦੇ ਜਹਾਂਗੀਰ ਬਾਦਸ਼ਾਹ ਨੇ ਉਹਨਾਂ ਰਾਜਿਆਂ ਨੂੰ ਇਕੱਠੇ ਕਰਕੇ, ਉਸ ਰਾਣੀ ਨੂੰ ਇਕੱਠੇ ਕਰਕੇ ਜਦੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਰੱਖਿਆ, ਸੱਚ ਜਾਣਿਓ ਅੱਜ ਵੀ ਉੱਥੇ ਜਾ ਕੇ ਉਹ ਚਸ਼ਮਾ ਵਹਿੰਦਾ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ, ਉਸ ਖੂਹ ਦਾ ਜਲ ਉਹ ਰਾਣੀ ਨੇ ਰਾਜੇ ਦੇ ਸਨਮੁਖ ਇੱਕ ਪਾਸੇ ਰਾਜਾ ਸੰਗਲਾਂ ਦੇ ਨਾਲ ਨੂੜਿਆ ਹੋਇਆ, 52 ਰਾਜਿਆਂ ਦੇ ਵਿੱਚੋਂ ਇੱਕ ਰਾਜਾ, ਇੱਕ ਪਾਸੇ ਉਹ ਰਾਣੀ ਸਨਮੁਖ ਹੋ ਕੇ ਰਾਜੇ ਦੇ ਆਪਦਾ ਜੀਵਨ ਬਸਰ ਕਰਦੀ ਹੈ। ਇਹ ਹੁੰਦਾ ਜਤ ਸਤ। ਸੰਤਨ ਕੀ ਮਹਿਮਾ ਕਵਨ ਵਖਾਨੋ, ਅਗਾਧ ਬੋਧ ਕਿਸ ਮਿਤ ਨਹੀਂ ਜਾਣੋ। ਸਾਧੂਆਂ ਦੀ ਉਪਮਾ, ਭਗਵਾਨ ਸ੍ਰੀ ਚੰਦਰ ਮਹਾਰਾਜ ਦੀ ਉਪਮਾ, ਗੁਰੂ ਸਾਹਿਬਾਨਾਂ ਦੀ ਉਪਮਾ, ਮੈਂ ਇੱਕੋ ਹੀ ਧਾਰਨਾ ਪੜ੍ਹ ਕੇ ਤੋੜਾ ਨਾ ਮਾਰੀ ਵਿੱਚ, ਇੱਕੋ ਹੀ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਵੱਲ ਜਾਈਏ, ਕਿਉਂ ਮਹਾਂਪੁਰਸ਼ਾਂ ਦਾ ਸਮਾਂ ਹੈ, ਮਹਾਂਪੁਰਸ਼ਾਂ ਦੇ ਬਚਨ ਆਪਾਂ ਸੁਣਨੇ ਆ। ਉਹ ਮਹਿਮਾ ਨੀ ਵੇਦ ਜਾਣਦੇ, ਮਹਿਮਾ ਨੀ ਵੇਦ ਜਾਣਦੇ, ਮਹਿਮਾ ਨੀ ਵੇਦ ਜਾਣਦੇ, ਮਹਿਮਾ ਨੀ ਵੇਦ ਜਾਣਦੇ, ਨੀ ਵੇਦ ਬ੍ਰਹਮੇ ਨੀ ਭੇਦ ਜਾਣਦੇ, ਬ੍ਰਹਮਾ ਨੀ ਭੇਦ ਜਾਣਦੇ, ਬ੍ਰਹਮਾ ਨੀ ਭੇਦ ਜਾਣਦੇ, ਬ੍ਰਹਮਾ ਨੀ ਭੇਦ ਜਾਣਦੇ, ਅਵਤਾਰ ਨਾ ਜਾਣੈ ਅੰਤ, ਮਹਿਮਾ ਨਹੀਂ ਵੇਦ ਜਾਣਦੇ, ਮਹਿਮਾ ਨਹੀਂ ਵੇਦ ਜਾਣਦੇ। ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਮਹਿਮਾ ਨਹੀਂ ਵੇਦ ਜਾਣਦੇ, ਮਹਿਮਾ ਨਹੀਂ ਵੇਦ ਜਾਣਦੇ। ਮਾਨੀ ਵੇਦ ਜਾਣਦੇ, ਮਹਿਮਾ ਨਹੀਂ ਵੇਦ ਜਾਣਦੇ। ਮਹਿਮਾ ਨਾ ਜਾਣੈ ਵੇਦ, ਬ੍ਰਹਮੇ ਨਹੀਂ ਜਾਣੈ। ਬ੍ਰਹਮੇ ਸ਼ਬਦ ਹੈ, ਪਤਾ ਨਹੀਂ ਕਿੰਨੇ ਇੱਕ ਏਕ ਸ਼ਿਵ ਭਏ, ਇੱਕ ਗਏ ਇੱਕ ਫਿਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ, ਕਿੰਨੇ ਬ੍ਰਹਮ ਕਿੰਨੇ ਬਣੇ। ਬ੍ਰਹਮੇ ਨਾ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ। ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਉਹ ਤਾਂ ਬੇਅੰਤ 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 ਕੋ ਕਰੰਤ ਪੜ, ਪਤਾ ਨਹੀਂ ਕਿੰਨੇ ਕਿੰਨੇ। 4,32,000 ਸਾਲ ਕਲਯੁਗ ਦੀ ਅਵਸਥਾ, 34,56,000 ਤ੍ਰੇਤੇ ਦੀ ਆ, 17,28,000 ਦੁਆਪਰ ਦੀ ਹੈ। ਸਾਰਿਆਂ ਨੂੰ ਜਦੋਂ ਇੱਕ ਤੇ ਜਾ ਕੇ ਗੁਰੂ ਵਸ਼ਿਸ਼ਟ ਜੀ ਦਾ ਜਿਹੜਾ ਯੋਗ ਵਸ਼ਿਸ਼ਟ ਦਾ ਗ੍ਰੰਥ ਹੈ, ਜਦੋਂ ਅਸੀਂ ਪੜ੍ਹਦੇ ਹਾਂ, ਸਾਰੇ ਉਹ ਲੱਥਾ ਦਿੱਤਾ ਪਿਆ, ਕਿਹਦਾ ਕਿੰਨਾ ਦਿਨ ਬਣਦਾ, ਕਿੰਨਾ ਸਮਾਂ ਬਣਦਾ, ਇੱਕ ਰਾਤ ਬਣਦੀ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਜਿਹਦਾ ਭੇਤ ਨਹੀਂ ਨਾ ਕੋਈ, ਕਿਸੇ ਨੇ ਭੇਤ ਨਹੀਂ। ਮੈਂ ਰਾਤ ਸੁਣ ਰਿਹਾ ਸੀ ਸੰਤ ਮਹਾਰਾਜ ਦੇ ਬਚਨ, ਕਹਿੰਦੇ ਬਰਮੇ ਨੇ ਕੀ ਕਰਿਆ, ਨੂਣ ਦੀ ਡਲੀ ਵਾਂਗੂ ਆਪਦਾ ਸਰੂਪ ਧਾਰਨ ਕਰ ਲਿਆ, ਪਤਾਲਪੁਰੀ ਨੂੰ ਗਿਆ, ਸਮੁੰਦਰ ਦੇ ਵਿੱਚ ਉਤਰ ਗਿਆ। ਚੱਲਦਾ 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 ਸਮਾਂ ਅੰਤ ਨੂੰ ਜਾ ਕੇ ਨੂਣ ਦੀ ਡਲੀ ਵਾਂਗੂ ਖੁਰ ਗਿਆ ਜਾ ਕੇ। ਆਵਾਜ਼ ਕੀ ਆਈ ਸੀ?
ਉਹ ਤਪ ਕਰ, ਤਪ ਕਰ, ਤਪ ਕਰ ਬਰਮਿਆ, ਤਪ ਕਰ ਓਏ। ਤੇਰੇ ਹੱਥ ਵਿਗੜ ਗਏ। ਤਪ ਕਰ, ਤਪ ਕਰ, ਤਪ ਕਰ ਬਰਮਿਆ, ਤਪ ਕਰ ਓਏ। ਵਾਹ। ਓ ਤਪ ਕਰ, ਤਪ ਕਰ, ਤਪ ਕਰ ਬਰਮੇ, ਤਪ ਕਰ ਓਏ। ਤਪ ਕਰ, ਤਪ ਕਰ, ਤਪ ਕਰ ਬਰਮੇ, ਤਪ ਕਰ ਓਏ। ਤਪ ਕਰ, ਤਪ ਕਰ, ਤਪ ਕਰ। ਤਪ ਕਰ, ਤਪ ਕਰ, ਤਪ ਕਰ ਬਰਮੇ, ਤਪ ਕਰ, ਤਪ ਕਰ, ਤਪ ਕਰ। ਤਪ ਕਰ, ਤਪ ਕਰ, ਤਪ ਕਰ। ਤਪ ਕਰ, ਤਪ ਕਰ, ਤਪ ਕਰ ਬਰਮੇ, ਤਪ ਕਰ ਓਏ। ਤਪ ਕਰ, ਤਪ ਕਰ, ਤਪ ਕਰ ਬਰਮੇ, ਤਪ ਕਰ ਓਏ। ਤਪ ਤਾਪਨ ਤੇ ਤਪ ਤੇਜ ਵਧੈ। ਸਮਾਂ ਮੈਂ ਬਹੁਤ ਲੈ ਗਿਆ। ਮੈਂ ਕੋਸ਼ਿਸ਼ ਕਰਦਾ ਵੀ ਮੇਰੀਆਂ ਸਮੇਂ ਦੇ ਵਿੱਚ ਰਹਾਂ, ਪਰ ਮਹਾਂਪੁਰਸ਼ਾਂ ਦੀ ਬਖਸ਼ਿਸ਼ ਇੰਨੀ ਕੁ ਹੈ, ਪਿਆਰ ਹੀ ਇੰਨਾ ਕੁ ਹੈ, ਇਹਨਾਂ ਦਾ ਪਿਆਰ ਖਿੱਚ ਲਿਆ। ਬਹੁਤ ਬਹੁਤ ਧੰਨਵਾਦ। ਸਮਾਂ ਬਹੁਤ ਹੋ ਗਿਆ। ਰਾਗੀ ਸਾਹਿਬਾਨ ਬੈਠੇ ਆ, ਬੜੇ ਸੁਰੀਲੇ ਆ। ਅਸੀਂ ਤਾਂ ਬੇਸੁਰੇ ਜਿਹੇ ਹਾਂ, ਕਿਸੇ ਤੋਂ ਸਿੱਖੇ ਨਹੀਂ, ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਬਖਸ਼ਿਓ। ਤੇ ਮਹਾਂਪੁਰਸ਼ਾਂ ਦਾ ਸਮਾਂ, ਆਰਤੀ ਆਰਤਾ ਭਗਵਾਨ ਸ੍ਰੀ ਚੰਦਰ ਮਹਾਰਾਜ ਜੀਆਂ ਦੇ ਸਥਾਨ ਤੇ ਪਹੁੰਚੇ ਹੋ, ਜਿੱਥੇ ਧੂਣਾ ਸਾਹਿਬ ਜਾਗਰਤ ਹੈ। ਸਾਰੀਆਂ ਬਰਕਤਾਂ ਧੂਣਾ ਸਾਹਿਬ ਦੀਆਂ ਨੇ, ਮਹਾਂਪੁਰਸ਼ਾਂ ਦੀਆਂ ਅਸੀਸਾਂ ਨੇ, ਤੁਹਾਡੀਆਂ ਦੁਆਵਾਂ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਸ਼ੀਰਵਾਦ ਹੈ। ਆਓ ਪਿਆਰ ਦੇ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲਓ।